ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਪੀ ਐੱਸ ਟੈੱਟ ਯੂਨੀਅਨ ਦੇ ਅਫੀਸ਼ੀਅਲ YouTube channel ਦੇ ਨਾਲ ਜੁੜੇ ਨੇ, ਉਹਨਾਂ ਸਭ ਦਾ ਪੀ ਐੱਸ ਟੈੱਟ ਯੂਨੀਅਨ ਦੀ ਯੂਨੀਅਨ ਵੱਲੋਂ ਪੀ ਐੱਸ ਟੈੱਟ ਦੇ ਜਿਹੜੇ ਹਰ ਇੱਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਚੀਜ਼ ਦੇ ਲਈ ਜਿਹੜੀ ਹੈ ਚੈਨਲ ਤੇ ਟਾਈਮ ਟਾਈਮ ਤੇ ਸਮੇਂ-ਸਮੇਂ ਤੇ ਅਸੀਂ ਦੱਸਦੇ ਰਹਿੰਦੇ ਹਾਂ। ਤਾਂ ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਵੈਸੇ ਤੁਸੀਂ ਨੌ ਤਰੀਕ ਦੀ ਮੀਟਿੰਗ ਦਾ ਵਿੱਚ ਕੀ ਗੱਲਾਂ ਹੋਈਆਂ, ਉਹਨਾਂ ਨੇ ਸਿੱਖਿਆ ਮੰਤਰੀ ਸਾਹਿਬ ਦਾ ਕੀ ਰਵੱਈਆ ਸੀਗਾ, ਉਹ ਅਸੀਂ ਤੁਹਾਡੇ ਨਾਲ ਚੈਨਲ ਤੇ ਸਾਂਝਾ ਕਰ ਦਿੱਤਾ ਸੀਗਾ, ਜੋ ਵੀ ਗੱਲਾਂ ਹੋਈਆਂ। ਤਾਂ ਉਸ ਤੋਂ ਬਾਅਦ ਜਿਹੜਾ ਪੰਜਾਬ ਕਾਂਗਰਸ ਦੇ ਪ੍ਰਧਾਨ RAJA WARRING ਜੀ ਨੂੰ ਮਿਲਿਆ ਗਿਆ, ਉਹਨਾਂ ਨਾਲ ਜੋ ਵੀ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ ਜਾਂ ਜੋ ਵੀ ਸਿੱਖਿਆ ਮੰਤਰੀ ਸਾਹਿਬ ਦਾ ਰਵੱਈਆ ਸੀਗਾ ਉਹ ਸਾਂਝਾ ਕੀਤਾ, ਉਹਨਾਂ ਨੂੰ ਹਰ ਇੱਕ ਚੀਜ਼ ਬਾਰੇ ਦੱਸਿਆ। ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਅਸੀਂ ਤੁਹਾਡੀ ਮਦਦ ਜ਼ਰੂਰ ਕਰਾਂਗੇ। ਸਰਕਾਰ ਨੂੰ ਅਸੀਂ ਵੀ ਅਪੀਲ ਕਰਾਂਗੇ ਕਿ ਜਲਦੀ ਤੋਂ ਜਲਦੀ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਜਾਂ ਜੋ ਵੀ ਤੁਹਾਡੀਆਂ ਮੰਗਾਂ ਨੇ ਉਸ 'ਤੇ ਵਿਚਾਰ ਕੀਤਾ ਜਾਵੇ ਔਰ ਜਲਦੀ ਇਸ 'ਤੇ ਕੋਈ ਨਾ ਕੋਈ ਜਿਹੜਾ ਹੈ ਵਿਉਂਤਬੰਦੀ ਬਣਾ ਕੇ ਜਿਹੜਾ ਪੇਪਰ ਲਿਆ ਜਾਵੇ। ਤਾਂ ਉਹਨਾਂ ਨੇ ਉਸਦੇ ਜਿਹੜਾ ਹੈ ਪ੍ਰੂਫ ਦਿੱਤਾ ਹੈ ਕਿ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਰਹੇ ਹੋ ਕਿ ਉਹਨਾਂ ਨੇ ਇੱਕ ਟਵੀਟ ਦੇ ਰਾਹੀਂ ਪੰਜਾਬ ਸਰਕਾਰ ਨੂੰ ਜਿਹੜਾ ਹੈ ਅਪੀਲ ਲਗਾਈ ਹੈ ਔਰ ਜਿਹੜਾ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਪਿੱਛੇ ਹੋਈ ਮੀਟਿੰਗ ਜਾਂ ਪਿੱਛੇ ਬਾਰਾਂ ਮਾਰਚ ਵਾਲਾ ਪੇਪਰ ਉਸ ਦੇ ਬਾਰੇ ਵਿਚਾਰ ਚਰਚਾ ਕੀਤੀ ਹੈ। ਤਾਂ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ RAJA WARRING ਜੀ ਦੇ, ਜਿਨ੍ਹਾਂ ਨੇ ਸਾਡੇ ਜਿਹੜਾ ਹੈ ਮੰਗ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਥੀਓ, ਇੱਕ ਇਹ ਵੀ ਬੇਨਤੀ ਹੈ ਕਿ ਕੁਛ ਚੈਨਲਸ ਸਾਡੇ ਵੀਡੀਓ ਪਾਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਸੌ ਇੱਕ ਪਰਸੈਂਟ ਸ਼ੋਰਟੀ ਲੈ ਕੇ ਇਹ ਚੀਜ਼ ਕਹੀ ਹੈ ਕਿ ਦੋ ਮਹੀਨਿਆਂ ਦੇ ਵਿੱਚ ਪੇਪਰ ਆ ਰਿਹਾ। ਬਟ ਸਾਥੀਓ, ਦੋ ਮਹੀਨੇ ਵਾਲੀ ਕੰਡੀਸ਼ਨ ਗੱਲ ਉਹੀ ਹੈ, ਜੇ ਤੁਸੀਂ ਸਾਥ ਦਿਓਗੇ ਤਾਂ ਬਿਲਕੁਲ ਆਊਗਾ, ਜੇ ਤੁਸੀਂ ਸਾਥ ਨਾ ਦਿਓਗੇ ਤਾਂ ਇਹ ਪੇਪਰ ਜਿਹੜਾ ਹੈ ਅੱਗੇ ਜਾ ਸਕਦਾ। ਠੀਕ ਹੈ ਜੀ। ਤਾਂ ਮਾਹੌਲ ਪੂਰਾ ਬਣ ਚੁੱਕਿਆ, ਠੀਕ ਹੈ, ਪੇਪਰ ਆਉਣ ਦੇ ਚਾਂਸ ਪੂਰੇ ਨੇ, ਬਟ ਉਹ ਆਪਾਂ ਨੂੰ ਇੱਕ ਦੋ ਜਿਹੜੇ ਐਫਰਟਸ ਹਜੇ ਹੋਰ ਕਰਨੇ ਪੈਣਗੇ। ਬਾਕੀ ਬਹੁਤ ਐਫਰਟਸ ਜਿਹੜੇ ਕਰਕੇ ਆਏ ਆ, ਇੱਕ ਦੋ ਦਿਨ ਤਿੰਨ ਦਿਨ ਚੱਲ ਜਿੰਨੇ ਦਿਨ ਵੀ ਲੱਗੇ ਚੰਡੀਗੜ੍ਹ, ਠੀਕ ਹੈ ਜੀ, ਉਸ ਦੇ ਵਿੱਚ ਜੋ ਵੀ ਸਾਡੇ ਤੋਂ ਹੋਇਆ ਅਸੀਂ ਉਹ ਕੀਤਾ, ਚਾਹੇ ਉਹ ਗੱਲ ਹੋਵੇ ਅਲੱਗ-ਅਲੱਗ ਚੈਨਲਾਂ ਦੇ ਵਿੱਚ ਵਿਜ਼ਿਟ ਕਰਕੇ ਜਿਹੜਾ ਹੈ ਆਪਦਾ ਪੱਖ ਰੱਖਣ ਦੀ, ਚਾਹੇ ਉਹਨਾਂ ਨੂੰ ਹਰ ਇੱਕ ਚੀਜ਼ ਦੇ ਪ੍ਰੂਫ ਦਿਖਾਏ ਗਏ, ਕਿਉਂਕਿ ਪਿਛਲੇ ਬਾਰਾਂ ਮਾਰਚ ਵਾਲੇ ਪੇਪਰ ਦੇ ਓਰੀਜਨਲ ਕਾਪੀਆਂ ਅਸੀਂ ਇੱਥੋਂ ਲੈ ਕੇ ਗਏ ਸੀ। ਤਾਂ ਜੋ ਰਵੱਈਆ ਸਿੱਖਿਆ ਮੰਤਰੀ ਸਾਹਿਬ ਦਾ ਸੀਗਾ ਮੀਟਿੰਗ ਦੇ ਵਿੱਚ, ਮੀਟਿੰਗ ਦੇ ਵਿੱਚ ਜੋ ਰਵੱਈਆ ਰਿਹਾ ਉਹ ਤੁਹਾਨੂੰ ਸਾਰਾ ਚੈਨਲ ਤੇ ਸਾਂਝਾ ਕਰ ਦਿੱਤਾ। ਉਸ ਬਾਰੇ ਵਿਚਾਰ ਚਰਚਾ ਤੁਸੀਂ ਸਾਰੇ ਜਾਣੂ ਹੋ, ਜੋ ਉਹਨਾਂ ਨੇ ਆਪਾਂ ਨੂੰ ਆਪਣਾ ਮੰਗ ਪੱਤਰ ਤੱਕ ਵੀ ਨਹੀਂ ਲਿਆ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਜੋ ਵੀ ਯੂਨੀਅਨ ਤੁਹਾਨੂੰ ਗਾਈਡ ਕਰੇਗੀ ਜਾਂ ਜੋ ਵੀ ਤੁਹਾਨੂੰ ਕਮਾਂਡ ਦੇਵੇਗੀ, ਤੁਹਾਨੂੰ ਸਭ ਨੂੰ ਬੇਨਤੀ ਹੈ ਸਾਰੇ ਵੱਧ ਚੜ੍ਹ ਕੇ ਯੂਨੀਅਨ ਦਾ ਸਾਥ ਦਿਓ। ਠੀਕ ਹੈ ਜੀ। ਕੁਛ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਅਵੇਲੇਬਲ ਕਰਾਏ ਗਏ ਨੇ, ਜੋ ਵੀ ਸਾਡੇ ਯੂਨੀਅਨ ਦੀ ਕਮੇਟੀ ਦੇ ਨੰਬਰ ਨੇ। ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਜ਼ਰੂਰ ਜਿਹੜਾ ਹੈ ਕੰਟੈਕਟ ਕਰਕੇ ਸਾਥੀਓ ਜਿਹੜਾ ਆਪਦਾ ਕੋਈ ਵੀ ਸਵਾਲ ਜਾਂ ਆਪਦਾ ਕੋਈ ਵੀ ਪੱਖ ਰੱਖ ਸਕਦੇ ਹੋ ਜਾਂ ਕੋਈ ਵੀ ਕੰਮ ਹੁੰਦਾ ਤੁਹਾਨੂੰ ਤੁਸੀਂ ਫੋਨ ਕਰ ਸਕਦੇ ਹੋ। ਅਗਰ ਫੋਨ ਰਿਸੀਵ ਨਹੀਂ ਹੁੰਦਾ, ਇੱਕ ਮੇਰੀ ਬੇਨਤੀ ਹੈ, ਤਾਂ ਮੈਸੇਜ ਕਰ ਕਰਕੇ ਛੱਡ ਦਿਆ ਕਰੋ WhatsApp ਦੇ ਉੱਪਰ, ਤਾਂ ਜਦੋਂ ਵੀ ਸਾਡੇ ਸਾਥੀ ਇਸ ਮੈਸੇਜ ਨੂੰ ਸੀਨ ਕਰਨਗੇ ਉਹ ਜ਼ਰੂਰ ਰਿਪਲਾਈ ਕਰਨਗੇ। ਠੀਕ ਹੈ ਜੀ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ। ਠੀਕ ਹੈ ਜੀ। ਤਾਂ ਜੋ ਅਪਡੇਟ ਪਹਿਲਾਂ ਆਈ ਜਾਂ ਕਿਸੇ ਚੈਨਲ ਨੇ ਫੇਕ ਪਾਈ ਜਾਂ ਦੋ ਮੰਥ ਦਾ ਉਹ ਕਹਿ ਰਿਹਾ ਵੀ ਆਏਗਾ ਆਏਗਾ ਪੇਪਰ, ਉਸ 'ਤੇ ਕੰਡੀਸ਼ਨ ਅਪਲਾਈ ਹੋ ਰਹੀ ਹੈ। ਕੰਡੀਸ਼ਨ ਇਹੀ ਹੈ, ਜੇ ਤੁਸੀਂ ਯੂਨੀਅਨ ਦਾ ਸਾਥ ਦਿਓਗੇ, ਠੀਕ ਹੈ ਜੀ, ਤਾਂ ਹੋਊਗਾ ਪੇਪਰ, ਨਹੀਂ ਤਾਂ ਸਰਕਾਰ ਬਿਲਕੁਲ ਰੈਡੀ ਨਹੀਂ ਹੈ। ਇਹ ਰਵੱਈਆ ਅਸੀਂ ਦੇਖ ਚੁੱਕੇ ਹਾਂ। ਠੀਕ ਹੈ ਜੀ। ਤਾਂ ਜੋ ਵੀ ਸਾਡੇ ਤੋਂ ਐਫਰਟਸ ਅੱਗੇ ਹੋਣਗੇ ਅਸੀਂ ਕਰਾਂਗੇ, ਤੁਹਾਨੂੰ ਸਾਡਾ ਸਾਥ ਦੇਣਾ ਪਏਗਾ। ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਬਹੁਤ ਜਲਦੀ ਲੈ ਕੇ ਆਵਾਂਗੇ। ਇੰਨੇ ਕਹਿੰਦਾ ਹੋਇਆ ਤੁਹਾਡਾ ਸਭ ਦਾ ਜਿਹੜਾ ਹੈ ਬਹੁਤ ਬਹੁਤ ਸਵਾਗਤ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਸਾਥੀ ਤੱਕ ਜਿਹੜੀ ਹੈ ਜਾਣਕਾਰੀ ਪਹੁੰਚ ਸਕੇ। ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।